ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ ਦੇ ਨਤੀਜੇ ਬੀਤੇ ਦਿਨ ਐਲਾਨੇ ਗਏ ਗਨ ਜ਼ਿਲ੍ਹਾ ਗੁਰਦਾਸਪੁਰ ਦੀ ਕਰੀਏ ਤਾਂ ਇੱਥੇ ਪੁੱਤਰਾਂ ਦੀ بجائے ਧੀਆਂ ਦੀ ਘਾਰਗੁਜ਼ਾਰੀ ਵਧੀਆ ਰਹੀ ਪਹਿਲੀਆਂ 4 ਪੋਜੀਸ਼ਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਜਮਾਇਆ ਗਿਆ ਪਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹਿਲਾ ਅਤੇ ਸੂਬੇ ਵਿੱਚ ਚੌਥਾ ਰੈਂਕ ਹਾਸਲ ਕਰਨ ਵਾਲੀ ਲੜਕੀ ਪਰਵਿੰਦਰ ਕੌਰ ਨੇ ਆਪਣੇ ਪਰਿਵਾਰ ਵਿੱਚ ਪੁੱਤਰ ਦੀ ਕਮੀ ਦਾ ਅਫਸੋਸ ਆਪਣੀ ਸਫਲਤਾ ਅੱਗੇ ਛੋਟਾ ਕਰ ਦਿੱਤਾ ਹੈ ਗੋਤਿਆ ਵਾਲੇ ਉਸਦੇ ਮਾਪਿਆਂ ਦਾ ਪੁੱਤਰ ਨਾ ਹੋਣ ਦਾ ਅਫਸੋਸ ਈ ਵੱਲੋਂ ਗੱਡੇ ਗਏ ਸਫਲਤਾ ਦੇ ਚੰਡਿਆਂ ਦੇ ਅੱਗੇ ਬੋਣਾ ਹੋ ਗਿਆ ਹੈ। ਪਰਮਿੰਦਰ ਦੇ ਮਾਪਿਆਂ ਨੂੰ ਆਪਣੀ ਧੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਿਸ ਨੇ ਸੂਬੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕਰ ਦਿਖਾਇਆ ਹੈ। ਸ੍ਰੀ ਗੁਰੂ ਨਾਨਕ ਅਕੈਡਮੀ ਕੰਡਿਆਲ ਵਿੱਚ ਸੁਪਰ ਮੈਡੀਕਲ ਦੀ ਵਿਦਿਆਰਥਣ ਰਹੀ ਪਰਵਿੰਦਰ ਕੌਰ ਨੇ 500 ਵਿੱਚੋਂ 497 ਅੰਕ ਹਾਸਲ ਕਰਕੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਉਸ ਸਫਲਤਾ ਦੀ ਇਸ ਕਹਾਣੀ ਨੂੰ ਅੱਗੇ ਵਧਾਉਣ ਦੀ ਤਿਆਰੀ ਵੀ ਕਰ ਰਹੀ ਹੈ। ਡਾਕਟਰ ਬਣੰਦਾ ਸੁਪਨਾ ਸਜਾਉਣ ਵਾਲੀ ਪਰਵਿੰਦਰ ਕੌਰ ਦੇ ਮਾਪਿਆਂ ਨਾਲ ਜਦੋਂ ਅਸੀਂ ਗੱਲ ਕਰਨਾ ਚਾਹੀ ਤਾਂ ਤੀ ਦੀ ਸਫਲਤਾ ਦੀ ਕਹਾਣੀ ਬਿਆਨ ਕਰਦੇ ਆ ਉਹਨਾਂ ਦੀਆਂ ਅੱਖਾਂ ਪਰ ਆਈਆਂ। ਪਰਮਿੰਦਰ ਦੇ ਮਾਪਿਆਂ ਨੇ ਇਸ ਮੌਕੇ ਕੀ ਕਿਹਾ ਤੇ ਪਰਮਿੰਦਰ ਨੇ ਆਪਣੀ ਸਫਲਤਾ ਪਿੱਛੇ ਕਿਸ ਦਾ ਹੱਥ ਦੱਸਿਆ ਆਓ ਤੁਹਾਨੂੰ ਵੀ ਸੁਣਾ ਦਿੰਨੇ ਹਾਂ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਕੱਲ ਹੀ ਸਾਡੇ 12ਵੇਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਜਾਰੀ ਕੀਤਾ ਗਿਆ ਹੈ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚੋਂ ਮੈਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਤੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਇਸ ਸੰਬੰਧੀ ਮੇਰੇ ਸਾਰੇ ਟੀਚਰਸ ਵੀ ਬਹੁਤ ਖੁਸ਼ ਹਨ ਅਤੇ ਮੇਰੇ ਪ੍ਰਿੰਸੀਪਲ ਸਰ ਵੀ ਜਿਹੜੇ ਉਹ ਸਾਨੂੰ ਜਿਹੜੇ ਮੋਬਾਈਲ ਬਾ ਦਿਨ ਵਾਸਤੇ ਆਏ ਸਨ ਇਹ ਤਾਂ ਸਾਰੇ ਮਤਲਬ ਸਾਰਿਆਂ ਦਾ ਕੋਆਰਡੀਨੇਸ਼ਨ ਹੀ ਹੁੰਦਾ ਹੈ ਬਟ ਜਦੋਂ ਅਸੀਂ ਸਕੂਲ ਹੁੰਨੇ ਆ ਤਾਂ ਉਸ ਵਕਤ ਸਾਡੇ ਪੇਰੈਂਟਸ ਸਾਡੇ ਜਿਹੜੇ ਟੀਚਰਸ ਨੇ ਉਹ ਸਾਡਾ ਸਾਥ ਦਿੰਦੇ ਨੇ ਜਦੋਂ ਅਸੀਂ ਘਰ ਵਿੱਚ ਹੁੰਦੇ ਆ ਤੇ ਸਾਡੇ ਪੇਰੈਂਟਸ ਸਾਡਾ ਬਹੁਤ ਜਿਹੜਾ ਉਹ ਸਾਡਾ ਮਤਲਬ ਹੈਲਪ ਕਰਦੇ ਨੇ ਸਾਨੂੰ ਮੋਟੀਵੇਟ ਕਰਦੇ ਆ ਬਟ ਯਾ ਜਿਹੜੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਨੂੰ ਮਤਲਬ ਕਿ ਇਹੀ ਮੈਂ ਆਪ ਆਪ ਵੀ ਸਾਰਾ ਮਤਲਬ ਆਪਣੀ ਮਿਹਨਤ ਕਰਦੀ ਆ ਤੇ ਇਹੀ ਦੱਸਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਬੱਚੀਆਂ ਵੀ ਜਿਹੜੀਆਂ ਨੇ ਉਹ ਬਹੁਤ ਕੁਝ ਕਰ ਸਕਦੀਆਂ ਨੇ ਜਸ ਜਿਹੜੇ ਬੱਚੇ ਨਹੀਂ ਕਰ ਸਕਦੇ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤੀਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦੇ ਤੱਕ ਸੀ ਅਸੀਂ ਕੁੜੀਆਂ ਆ ਸਾਨੂੰ ਉਹਨਾ ਵਾਂਗ ਰੱਖਿਆ ਤੇ ਇਹੀ ਸਾਰੇ ਲਈ ਮਿਸਾਲ ਕਾਇਮ ਕਰਨਾ ਚਾਹੀਏ ਮੇਰੀ ਇੱਕ ਛੋਟੀ ਭੈਣ ਹੈ ਜੋ ਕਿ 10ਵੀਂ ਜਮਾਤ ਦਾ ਉਸਦਾ ਵੀ ਨਤੀਜਾ ਆਉਣ ਵਾਲਾ ਹੈ ਤੇ ਉਹ 11ਵੀਂ ਜਮਾਤ ਵਿੱਚ ਹੈ ਪਰ ਉਹ ਸਾਡੇ ਸਾਥ ਦਿੰਦੇ ਨੇ ਤੇ ਸਾਨੂੰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਹੰਡੇ ਬਾਣੀ ਕੇ ਦਿਖਾਈਏ ਅਸੀਂ ਤੇ ਮਾਰਕ ਦਾ ਸ਼ੁਕਰ ਕਰਦੇ ਪਰਮਾਤਮਾ ਦਾ ਕਿ ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਬਹੁਤ ਖੁਸ਼ੀ ਪਤਈਆ ਅੱਜ ਕੱਲ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਸੀਂ ਕਦੀ ਤੋਂ ਮਹਿਸੂਸ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਹੋਣ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਤਗਾ ਸਾਡੇ ਸਟੇਨ ਆਰੋਸ਼ਨ ਕਰ ਗਿਆ ਯਾਨ ਗਿਆ ਸਾਨੂੰ ਬਹੁਤ ਮਾਣ ਆਪਣੇ ਬੱਚਾ ਤੇ ਬਹੁਤ ਜ਼ਿਆਦਾ ਮਾਣ ਹਰ ਇੱਕ ਖੁਸ਼ ਨੇ ਸਾਰੇ ਰਿਸ਼ਤੇਦਾਰ ਬਹੁਤ ਖੁਸ਼ ਨੇ ਸਾਨੂੰ ਇੰਨੀ ਖੁਸ਼ੀ ਆ ਸਾਨੂੰ ਕਦੀ ਹੁਣ ਆਪਣੇ ਕਦੀ ਵੀ ਇਹ ਨਹੀਂ ਮਹਿਸੂਸ ਇਹ ਕਿ ਸਾਡਾ ਬੇਟਾ ਨਹੀਂ ਸਾਡਾ ਸਾਡੇ ਬੱਚੇ ਕਹਿੰਦੇ ਕਿ ਅਸੀਂ ਮਮਾ ਤੁਹਾਡਾ ਕਰਾਂਗੇ ਨਾ ਆਰੋਸ਼ਾ ਸਾਡਾ ਹਾਂ ਤੇ ਕਰਦੇ ਵੀ ਪਏ ਬੱਚੇ ਉਸ ਮਾਲਕ ਦੀ ਕਿਰਪਾ ਹੋਈ ਤੇ ਮੇਰੇ ਬੱਚਾ ਨੇ ਆਰੋਸ਼ਨ ਕੀਤਾ ਅਸੀਂ ਆਪਣੇ ਬੱਚਾ ਨੂੰ ਪੂਰੀ ਸਪੋਰਟ ਕਰਾਂਗੇ ਹਰ ਥਾਂ ਤੇ ਉਹਨਾਂ ਦੇ ਨਾਲ ਤੇ ਕਹਿੰਦੇ ਆ ਵੀ ਮੁੰਡੇ ਬਹੁਤ ਲਾਇਕ ਹੁੰਦੇ ਨੇ ਕੁੜੀਆਂ ਲਾਇਕ ਨਹੀਂ ਹੁੰਦੀਆਂ ਜਿਸ ਸਾਡੇ ਪੁੱਤਾਂ ਨੇ ਹੱਲੇ ਜਿਹਨਾਂ ਨੇ ਪੁੱਤਾਂ ਨੇ ਸਾਡਾ ਨਾਮ ਰੌਸ਼ਨ ਕੀਤਾ ਮੈਂ ਸਾਰੇ ਨੇ ਇਹ ਕਹਦੇ ਨਾ ਮੈਂ ਧੀਆਣਾ ਵਰਤੋਂ ਵਰਤਿਆਰ ਕਰੋ ਤੁਹਾਨੂੰ ਅੱਗੇ ਆਉਣ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਨਾਮ ਰੌਸ਼ਨ ਕਰ ਸਕਣ ਇਹ ਧੀਆਨੇ ਮੇਰੇ ਪੁੱਤ ਨੇ ਮੈਂ ਇਹ ਕਹਿਣਾ ਚਾਹੁੰਦਾ ਮੇਰੇ ਸਕੂਲ ਦਾ ਵੀ ਬਹੁਤ ਜ਼ਿਆਦਾ ਹੱਥ ਇਹਦੇ ਉੱਤੇ ਹੈਗਾ ਔਰ ਸਾਡੇ ਜੇ ਸਰ ਰਾਜਵੀਰ ਸਾਹਿਬ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪੂਰਾ ਸਾਲ 2 ਸਾਲ ਮਤਲਬ ਬਿਨਾ ਕਿਸੇ ਜਿਹਨੂੰ ਕਹਿੰਦੇ ਆ ਦੀ ਲਾਲਚ ਤੋਂ ਵੀ ਇਹਨਾਂ ਨੂੰ ਪੜਾਇਆ ਨਹੀਂ ਤੇ ਅੱਜ ਕੱਲ ਕੋਈ ਕਿਸੇ ਨੂੰ ਪੜਾਉਂਦਾ ਨਹੀਂ ਨਾ ਸਰ ਨੇ ਬੜੀ ਮਿਹਨਤ ਕਰਵਾ ਕੇ ਇਹਨਾਂ ਨੂੰ ਬੇਟੀਆਂ ਨੂੰ ਅੱਗੇ ਲਿਆਂਦਾ ਵਾ ਤੇ ਮੇਰੀ ਮੈਸੇਜ ਜੋ ਕਿ ਦਿਨ ਰਾਤ ਇਹਨਾਂ ਨਾਲ ਨਾਲ ਰਹਿੰਦੀ ਰਹੀ ਆ ਜੇ ਰਾਤ ਨੂੰ ਜਾਗਦੀਆਂ ਤੇ ਰਾਤ ਨੂੰ ਜਾਗਦੀ ਰਹੀ ਆ ਤੇ ਜੇ ਦਿਨੇ ਆ ਤੇ ਦਿਨੇ ਵੀ ਸਾਰੇ ਕੰਮ त्याग ਕੇ ਇਹਨਾਂ ਨਾਲ ਸਾਥ ਦਿੱਤਾ ਮੇਰੀ ਮੈਸੇਜ ਨੇ ਬਹੁਤ ਸਾਥ ਦਿੱਤਾ ਨਾਲ